ਹਾਂਜੀ ਕਿ ਮਿੱਤਰੋ, ਜਿਵੇਂ ਵੀ ਤੁਹਾਨੂੰ ਪਤਾ ਹੈ ਕਿ ਬਾਬੇ ਨਾਨਕ ਦੇ ਵਿਆਹ 'ਚ ਰੌਣਕਾਂ ਲੱਗੀਆਂ ਤੇ ਅਸੀਂ ਵੀ ਸਵੇਰੇ ਸਵੇਰੇ ਮੋਟਰਸਾਈਕਲ ਕੱਢੇ ਤੇ ਚੱਲ ਪਏ ਬਟਾਲੇ ਨੂੰ। ਕਿ ਹਾਂਜੀ ਮਿੱਤਰੋ, ਫਾਈਨਲੀ ਆਪਾਂ ਬਟਾਲੇ ਪਹੁੰਚ ਗਏ ਹਾਂ ਤੇ ਬਟਾਲੇ ਪਹੁੰਚ ਕੇ ਹੁਣ ਆਪਾਂ ਘੁੰਮਾਂਗੇ ਪੈਦਲ। ਮੋਟਰਸਾਈਕਲ ਲਾਉਣ ਜਾ ਰਹੇ ਹਾਂ ਆਪਾਂ। ਪਰਚੀ ਤੇ ਮੋਟਰਸਾਈਕਲ ਜਮ੍ਹਾਂ ਕਰਾ ਕੇ ਆਪਾਂ ਘੁੰਮਾਂਗੇ ਪੈਦਲ ਯਾਤਰਾ। ਤੇ ਆਜੋ, ਬਣੇ ਰਹੋ ਸਾਡੇ ਵਲੋਗ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਘੁੰਮ ਕੇ ਮੇਲਾ। ਕਿ ਹਾਂਜੀ ਮਿੱਤਰੋ, ਹੁਣ ਅਸੀਂ ਬਟਾਲੇ ਮੇਲੇ ਦੇ ਵਿੱਚ ਐਂਟਰ ਹੋ ਗਏ ਹਾਂ ਤੇ ਹੁਣ ਅਸੀਂ ਮੇਲੇ 'ਚ ਕਰਾਵਾਂਗੇ ਥੋੜ੍ਹੀ ਜਿਹੀ ਯਾਤਰਾ। ਤੇ ਆਉਂਦਿਆਂ ਹੀ ਦੇਖਿਆ ਪੰਘੂੜੇ, ਬਹੁਤ ਵੱਡੇ ਵੱਡੇ ਪੰਘੂੜੇ ਲੱਗੇ ਆ ਤੇ ਬਟਾਲੇ 'ਚ ਮਸ਼ਹੂਰ ਇੱਕ ਸੌ ਸੱਤਰ ਫੁੱਟ ਕਿਸ਼ਤੀ ਉਹ ਵੀ ਲੱਗੀ ਆ। ਤੇ ਸਾਡਾ ਇਰਾਦਾ ਵੀ ਬਣਦਾ ਕਿ ਅਸੀਂ ਵੀ ਝੂਟਾ ਲਈਏ ਉੱਤੇ, ਪਰ ਡਰ ਜਿਹਾ ਵੀ ਲੱਗਦਾ ਆ। ਉਹ ਡਰ ਤੇ ਲੱਗਦਾ ਹੈ ਮਿੱਤਰੋ, ਪਰ ਕੀ ਕਰੀਏ, ਝੂਟਾ ਤਾਂ ਲੈਣਾ ਹੀ ਲੈਣਾ ਆ, ਅੜੀ ਆ ਸਾਡੀ ਵੀ। ਤੇ ਹੁਣ ਅਸੀਂ ਤੁਰਦੇ ਫਿਰਦੇ ਦੇਖਦੇ ਹਾਂ ਮੇਲੇ ਨੂੰ ਤੇ ਮੇਲੇ ਨੂੰ ਦੇਖਦੇ ਹਾਂ ਤੇ ਮੇਲੇ ਨੂੰ ਦੇਖਦੇ ਨਾਲ ਨਾਲ ਹੀ ਸਾਡੇ ਬੰਦੇ ਸਾਰੇ ਵੀਡੀਓ 'ਤੇ ਅੱਗੇ ਅੱਗੇ ਹੁੰਦੇ ਆ ਕਿ ਸਾਡੀ ਵੀਡੀਓ ਵਿੱਚ ਆ ਜੇ। ਚਲੋ ਕੋਈ ਗੱਲ ਨਹੀਂ, ਆਉਣ ਦਿਓ। ਉਹ ਆਪਾਂ ਵੀ ਆਵਾਜ਼ ਮਾਰ ਲਈ ਹੈ ਕਿ ਆ ਜਾਓ, ਵੀਡੀਓ ਬਣਦੀ ਹੈ। ਲਓ ਵੀ ਮਿੱਤਰੋ, ਸਾਰੇ ਹੋ ਗਏ ਇਕੱਠੇ ਤੇ ਗਾੜੀ ਵੇਖੋ, ਪੰਘੂੜੇ ਚੈੱਕ ਕਰੋ ਤੁਸੀਂ। ਤੇ ਆਹ ਰੇਲ ਗੱਡੀ ਜਿਹੀ ਵੀ ਲੱਗੀ ਹੋਈ ਹੈ, ਰੇਲ ਗੱਡੀ 'ਤੇ ਵੀ ਝੂਟਾ ਲਵਾਂਗੇ, ਵੇਖਦੇ ਹਾਂ। ਤੇ ਇੱਧਰਲੇ ਬੰਨੇ ਅੰਕਲ ਜੀ ਆ ਗਏ। ਅੰਕਲ ਜੀ, ਹੋਰ ਜੀ ਅੰਕਲ ਜੀ, ਕੀ ਹਾਲ ਜੇ? ਠੀਕ ਠਾਕ? ਤੇ ਨਾਲ ਹੀ ਆ ਸਾਡੇ ਮੁੰਡੇ ਖਲੋਤੇ ਹੋਏ ਆ। ਸਾਡਾ ਜਸਕਰਨ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ ਵੀਰ ਜੀ, ਕੀ ਹਾਲ ਆ? ਤੇ ਸਾਡੇ ਮੁੰਡੇ ਹਾਲੇ ਤੱਕ ਵੀ ਪੰਘੂੜਿਆਂ ਦਾ ਹਿਸਾਬ ਕਿਤਾਬ ਜਿਹਾ ਲਾਈ ਜਾਂਦੇ ਆ ਕਿ ਕਿੰਨਾ ਕੁ ਉੱਚਾ ਹੋ ਸਕਦਾ। ਹਾਂਜੀ ਮਿੱਤਰੋ, ਸਾਨੂੰ ਵੀ ਪੰਪ ਪੰਪ ਦੇ ਕੇ ਸਾਡੇ ਯਾਰਾਂ ਦੋਸਤਾਂ ਨੇ ਸਾਨੂੰ ਚਾੜਤਾ ਹੈ ਬੇੜੀ 'ਤੇ। ਤੇ ਪਰ ਬੇੜੀ 'ਤੇ ਚੜ੍ਹ ਕੇ ਡਰ ਜਿਹਾ ਤੇ ਬਹੁਤ ਲੱਗਣ ਡਿਆ, ਟੈਨਸ਼ਨ ਲੈਣੀ, ਮਗਰ ਮੁੰਡੇ ਵੀ ਅੱਤ ਕਰਾਉਂਦੇ। ਤੇ ਮੇਰੇ ਨਾਲ ਮੇਰੇ ਵੀਰ ਅਭੀ ਵੀ ਹੈਗਾ ਆ, ਤੁਹਾਨੂੰ ਵੀਡੀਓ 'ਚ ਅਭੀ ਨੂੰ ਵੀ ਵਿਖਾਵਾਂਗੇ। ਡਰ ਬਹੁਤ ਲੱਗਣ ਡਿਆ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ। ਕਹਿੰਦੇ ਡਰਨਾ ਨਹੀਂ, ਥੱਲੇ ਖਲੋਤੇ ਆ, ਦੇਖੋ ਖਲੋਤੇ ਆ ਵੀਰ ਹੌਸਲਾ ਦੇਣ ਦੀ। ਹਾਂਜੀ ਹਾਂਜੀ, ਠੀਕ ਠਾਕ। ਕਹਿੰਦੇ ਖਲੋਤੇ ਆ, ਟੈਨਸ਼ਨ ਨਾ ਵੀ ਹੱਥ ਮਾਰਦੇ ਵੇਖੋ ਤੁਸੀਂ। ਤੇ ਹਾਂਜੀ ਮਿੱਤਰੋ, ਆਹ ਜੀ ਸਾਡਾ ਅੱਜ ਦਾ ਵਲੋਗ। ਠੀਕ ਹੈ ਜੀ, ਦੱਸੋ ਕਿੱਦਾਂ ਲੱਗਾ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ।